ਇਸ ਵੀਡੀਓ ਦੇ ਵਿੱਚ ਅਸੀਂ ਚਰਚਾ ਇਹ ਕਰਾਂਗੇ ਕਿ ਜੋ ਭੇਡਾਂ ਬੱਕਰੀਆਂ ਨੂੰ ਰੱਖਣਾ ਹੈ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ, ਠੀਕ ਹੈ, ਕਿ ਆਪਾਂ ਉਹਨਾਂ ਨੂੰ ਕਿਵੇਂ ਇਹਨਾਂ ਨੂੰ ਵੱਧ ਤੋਂ ਵੱਧ ਆਪਾਂ ਵਧੀਆ ਰੱਖ ਸਕਦੇ ਹਾਂ ਅਤੇ ਜੋ ਇੱਕ bakri farm ਹੈ ਇਹਨੂੰ ਆਪਾਂ business ਦੇ model 'ਤੇ ਲੈ ਕੇ ਜਾ ਸਕਦੇ ਹਾਂ। ਜੇਕਰ ਆਪਾਂ bakri farm ਨੂੰ business ਦੇ model ਦੇ ਉੱਤੇ ਲੈ ਕੇ ਜਾਵਾਂਗੇ ਤਾਂ ਅੱਜ ਤੋਂ ਜੇਕਰ ਪਹਿਲਾਂ ਦੇ ਸਮੇਂ ਦੀ ਗੱਲ ਕਰੀਏ, ਜੋ ਕਿਸਾਨ ਵੀਰ, ਜੋ ਆਜੜੀ ਵੀਰ ਭੇਡਾਂ ਬੱਕਰੀਆਂ ਰੱਖਦੇ ਸੀਗੇ, ਠੀਕ ਹੈ, ਉਹਨਾਂ ਦਾ ਬਹੁਤ ਆਮ ਲੇਬਰ ਸੀਗਾ, ਠੀਕ ਹੈ, ਅਤੇ ਉਹਨਾਂ ਨੂੰ ਬਹੁਤ ਲੋਕ ਛੋਟਾ ਮੰਨਦੇ ਸੀਗੇ ਕਿ ਮੰਨ ਲਓ ਜੋ ਭੇਡ ਬੱਕਰੀ ਰੱਖਣਾ ਹੈ, ਠੀਕ ਹੈ, ਉਹ ਬਹੁਤ ਛੋਟੇ ਲੋਕਾਂ ਦਾ ਕੰਮ ਹੈ, ਇਹਦੇ 'ਚੋਂ ਕੋਈ ਪ੍ਰੋਫਿਟ ਨਹੀਂ ਹੁੰਦਾ ਅਤੇ ਇਹ ਬਹੁਤ ਕੀ ਹੈ ਵਧੀਆ ਕਿੱਤਾ ਨਹੀਂ ਹੈ। ਇਸ ਨੂੰ ਲੋਕ ਮਾੜਾ ਮੰਨਦੇ ਸੀ ਅਤੇ ਲੋਕ ਸ਼ਰਮ ਕਰਦੇ ਸੀ ਇਸ ਕਿੱਤੇ ਨੂੰ ਚਲਾਉਂਦੇ ਹੋਏ। ਤਾਂ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਆਪਣੇ ਕੋਲੇ ਬਹੁਤ ਸਹੂਲਤਾਂ ਹੋ ਚੁੱਕੀਆਂ ਨੇ, ਠੀਕ ਹੈ। ਜਿਵੇਂ ਕਿ ਅੱਜ ਕੱਲ੍ਹ ਆਪਾਂ ਵੀਡੀਓਆਂ 'ਤੇ ਦੇਖ ਰਹੇ ਹਾਂ ਜਾਂ ਆਮ ਕੀ ਹੈ ਆਪਾਂ ਲੋਕਾਂ ਨੂੰ ਮਿਲ ਰਹੇ ਹਾਂ, ਭੇਡਾਂ ਬੱਕਰੀਆਂ ਦਾ farm ਇੱਕ business ਲੈਵਲ ਨੂੰ ਛੂੰਹਦਾ ਆਪਾਂ ਨੂੰ ਨਜ਼ਰ ਆ ਰਿਹਾ, ਠੀਕ ਹੈ। ਤਾਂ ਮੰਨ ਲਓ ਜੋ ਅੱਜ ਤੋਂ ਪਹਿਲਾਂ ਭੇਡਾਂ ਬੱਕਰੀਆਂ ਲੋਕ ਰੱਖਦੇ ਸੀਗੇ, ਉਸ ਤੋਂ ਹਟ ਕੇ ਜੇਕਰ ਆਪਾਂ ਅੱਜ ਦੇ ਸਮੇਂ ਦੇ ਵਿੱਚ ਕੰਮ ਕਰਾਂਗੇ ਤਾਂ ਇਸ ਦੇ ਵਿੱਚੋਂ ਆਪਾਂ ਬਹੁਤ ਵਧੀਆ ਪ੍ਰੋਫਿਟ ਲੈ ਸਕਦੇ। ਉਹ ਆਪਾਂ ਕਿਹੜੇ ਕਿਹੜੇ ਰਸਤਿਆਂ ਦੇ ਰਾਹੀਂ ਆਪਾਂ ਲੈ ਸਕਦੇ ਹਾਂ, ਇਹਦੀਆਂ ਕੁਝ ਕੁ ਗੱਲਾਂ ਆਪਾਂ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ। ਜਿਵੇਂ ਅੱਜ ਤੋਂ ਪਹਿਲਾਂ ਦੀ ਆਪਾਂ ਗੱਲ ਕਰੀਏ ਤਾਂ ਜੋ ਆਜੜੀ ਵੀਰ ਹੁੰਦੇ ਸੀਗੇ, ਉਹਨਾਂ ਦੇ ਕੋਲੇ ਜੋ ਬੱਚੇ ਹੁੰਦੇ ਸੀਗੇ ਉਹਨਾਂ ਨੇ ਸੇਲ ਹੋ ਜਾਣੇ, ਨਾ ਉਹਨਾਂ ਨੂੰ ਇਹ ਪਤਾ ਹੋਣਾ ਕਿ ਕਿੰਨੇ ਬੱਚੇ ਸੇਲ ਹੋ ਗਏ, ਕਿੰਨਾ ਇਹਦੇ 'ਚੋਂ ਪ੍ਰੋਫਿਟ ਹੋਊਗਾ, ਕਿੰਨੇ ਬੱਚਿਆਂ ਦੀ ਮੌਤ ਹੋ ਗਈ, ਜਾਂ ਕਿਹੜੀ ਵੈਕਸੀਨ ਹੋਈ ਹੈ, ਕਿਹੜੀ ਦੀ ਨਹੀਂ ਹੋਈ, ਜਾਂ ਮੰਨ ਲਓ ਕਿੰਨੀਆਂ ਨਸਲਾਂ ਹੁੰਦੀਆਂ ਨੇ, ਕਿਹੜੀਆਂ ਕਿਹੜੀਆਂ ਨਸਲਾਂ ਹੁੰਦੀਆਂ ਨੇ, ਉਹ ਸਾਰੇ ਲੋਕਾਂ ਨੂੰ ਨਹੀਂ ਪਤਾ ਸੀਗਾ। ਪਰੰਤੂ ਜੇਕਰ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ, ਬੱਕਰੀ ਪਾਲਣ ਨੂੰ ਆਪਾਂ business model ਦੇ ਤੌਰ 'ਤੇ ਲੈ ਕੇ ਜਾ ਸਕਦੇ ਹਾਂ। ਜੋ ਬੱਕਰੀ ਪਾਲਣ ਨੂੰ ਆਪਾਂ ਨੇ ਮੰਨ ਲਓ ਭੇਡ ਪਾਲਣ ਨੂੰ ਆਪਾਂ ਨੇ business model ਉੱਤੇ ਲੈ ਕੇ ਜਾਣਾ, ਠੀਕ ਹੈ, ਤਾਂ ਇਸ ਦੇ ਵਿੱਚ ਸਾਨੂੰ ਇਸ ਦਾ ਪ੍ਰੋਪਰ ਮੈਨੇਜਮੈਂਟ ਕਰਕੇ ਰੱਖਣੀ ਪਊਗੀ। ਆਪਾਂ ਇਹ ਨਹੀਂ ਕਹਿੰਦੇ ਕਿ ਇੱਕੋ ਲਗਤ ਆਪਾਂ ਫਾਹਾ ਲੈ ਲਈਏ। ਮੇਰਾ ਮਤਲਬ ਇਹ ਹੈ, ਫਾਹਾ ਲੈਣ ਦਾ ਮਤਲਬ ਕਿ ਜੇਕਰ ਆਪਾਂ ਨੇ ਭੇਡ ਬੱਕਰੀਆਂ ਰੱਖਣੀਆਂ ਨੇ, ਠੀਕ ਹੈ, ਆਪਾਂ ਵੱਡੇ ਸ਼ੈੱਡ ਪਾ ਦਈਏ, ਵੱਡੇ farm ਪਾ ਦਈਏ, ਤਾਂ ਉਸਦੇ ਨਾਲ ਆਪਣਾ ਨੁਕਸਾਨ ਹੋਊਗਾ। ਛੋਟੇ ਪੱਧਰ 'ਤੇ ਆਪਾਂ ਲੈ ਕੇ ਉਸ ਨੂੰ ਆਵਾਂਗੇ ਅਤੇ ਇਹਨਾਂ ਦਾ ਪੂਰੀ ਮੈਨੇਜਮੈਂਟ ਰੱਖਾਂਗੇ, ਠੀਕ ਹੈ, ਕਿੰਨੇ ਆਪਣੇ ਲਵੇ ਬੱਚੇ ਨੇ, ਕਿੰਨੀਆਂ ਆਪਣੇ ਲਵੇ ਭੇਡਾਂ ਨੇ, ਕਿੰਨੀਆਂ ਸੇਲ ਕਰਨੀਆਂ ਨੇ, ਕੀ ਇਹਨਾਂ ਦਾ ਰਿਕਾਰਡ ਹੈ, ਕੌਣ ਇਹਦੀ ਮਾਂ ਹੈ, ਕੀ ਵੈਕਸੀਨ ਲੱਗ ਗਈ, ਕੀ ਨਹੀਂ ਲੱਗ ਗਈ, ਕਿੱਥੇ ਸੇਲ ਕਰਨਾ, ਕੀ farm ਦਾ ਨਾਂ ਹੈ। ਇਹ ਜਦੋਂ ਸਾਰੀਆਂ ਚੀਜ਼ਾਂ ਆਪਾਂ ਲੈ ਕੇ ਜਾਵਾਂਗੇ, ਜਿਵੇਂ ਕਿ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਂਦੇ ਸੀਗੇ, ਠੀਕ ਹੈ, ਲੋਕ ਅੱਜ ਕੱਲ੍ਹ ਦੇਖੋ ਉਹਨਾਂ ਦੇ farm ਕਿੱਥੇ ਤੱਕ ਨੇ। ਆਪਾਂ ਤੋਂ ਇੱਥੇ ਸੌ ਭੇਡ ਨਹੀਂ ਰੱਖੀ ਜਾਂਦੀ, ਉਹ ਹਜ਼ਾਰਾਂ ਭੇਡ ਰੱਖ ਰਹੇ ਨੇ, ਹਜ਼ਾਰਾਂ ਬੱਕਰੀਆਂ ਰੱਖ ਰਹੇ ਨੇ, ਕਿੰਨੀ ਉਹਨਾਂ ਦੀ ਵਧੀਆ ਨਸਲ।
ਬੱਕਰੀ ਪਾਲਣ ਜਾਂ ਭੇਡ ਪਾਲਣ ਨੂੰ ਜਦੋਂ ਆਪਾਂ ਨੇ business model ਦੇ ਉੱਤੇ ਲੈ ਕੇ ਜਾਣਾ, ਤਾਂ ਆਪਾਂ ਨੂੰ ਸਾਰਾ ਸਹੀ ਕਰਕੇ ਰੱਖਣਾ ਪਊਗਾ। ਜੋ ਅੱਜ ਤੋਂ ਪਹਿਲਾਂ ਦੀਆਂ ਚੀਜ਼ਾਂ ਆਜੜੀ ਵੀਰ ਜਾਂ ਆਮ ਕਿਸਾਨ ਰੱਖਦਾ ਸੀਗਾ, ਠੀਕ ਹੈ, ਉਹਨੇ ਮੰਨ ਲਓ ਕੁਛ ਕੁ ਭੇਡਾਂ ਰੱਖਣੀਆਂ, ਖੇਤਾਂ ਦੇ ਵਿੱਚ ਲੈ ਜਾਣੀਆਂ, ਨਾ ਉਹਦੇ ਕੋਲ ਕੋਈ ਰਿਕਾਰਡ, ਨਾ ਉਹਦਾ ਕੋਈ ਕੋਈ ਉਹਦਾ ਫੋਕਸ ਨਹੀਂ ਸੀਗਾ। ਜਦੋਂ ਕੋਈ ਕੰਮ ਕਰਨਾ ਮੰਨ ਲਓ, ਠੀਕ ਹੈ, ਇਸ ਨੂੰ ਕੀ ਹੈ ਕਮਰਸ਼ੀਅਲ ਤੌਰ 'ਤੇ ਲੈ ਕੇ ਜਾਣਾ, ਤਾਂ ਆਪਾਂ ਨੂੰ ਸਾਰੀ ਇਸਦੀ ਮੈਨੇਜਮੈਂਟ ਰੱਖਣੀ ਪਊਗੀ, ਠੀਕ ਹੈ, ਸਾਰੀ ਇਸਦੀ ਨਸਲ ਦੀ ਜਾਂਚ ਹੋਣੀ ਚਾਹੀਦੀ ਹੈ। ਮਤਲਬ ਫੁੱਲ ਨੌਲੇਜ ਲੈ ਕੇ ਇਹਨੂੰ ਇੱਕ ਵੱਡੇ ਪੱਧਰ 'ਤੇ ਲੈ ਕੇ ਜਾਵਾਂਗੇ ਤਾਂ ਆਪਣਾ ਵੀ ਨਾਮ ਉੱਚਾ ਹੋਊਗਾ ਅਤੇ ਆਪਣੇ ਪੰਜਾਬੀਆਂ ਦਾ ਵੀ ਨਾਮ ਉੱਚਾ ਹੋਊਗਾ। ਦੇ ਇਸ ਪ੍ਰਕਾਰ ਅਸੀਂ ਆਪਣੇ ਕੀ ਹੈ ਜੋ ਆਪਣਾ ਭੇਡਾਂ ਬੱਕਰੀਆਂ ਦਾ model ਹੈ, ਇਹਨੂੰ ਆਪਾਂ ਚੰਗੇ ਪੱਧਰ ਦੇ ਉੱਤੇ, ਹਾਈ ਲੈਵਲ ਦੇ ਉੱਤੇ ਲੈ ਕੇ ਜਾ ਸਕਦੇ ਹਾਂ, ਕਿਉਂਕਿ ਇਹ ਅੱਜ ਤੋਂ ਜੇ ਪਹਿਲਾਂ ਦੀ ਗੱਲ ਕਰੀਏ ਉਹਦੇ ਨਾਲੋਂ ਬਹੁਤ ਜ਼ਿਆਦਾ ਚੇਂਜ ਹੋ ਗਿਆ। ਨਵੀਆਂ ਨਸਲਾਂ ਦਾ ਪਤਾ ਲੱਗ ਗਿਆ, ਸੋਸ਼ਲ ਮੀਡੀਆ ਤੋਂ ਪਤਾ ਲੱਗ ਗਿਆ ਕਿ ਇਹ ਨਵੀਆਂ ਨਸਲਾਂ ਆ ਰਹੀਆਂ ਨੇ ਮਾਰਕੀਟ ਦੇ ਵਿੱਚ, ਠੀਕ। ਤਾਂ ਇਸ ਤਰ੍ਹਾਂ ਬਾਈ ਆਪਾਂ ਆਖ ਸਕਦੇ ਹਾਂ ਕਿ ਜਦੋਂ ਆਪਾਂ ਆਪਣੇ farm ਨੂੰ ਇੱਕ ਕੀ ਹੈ business model ਦੇ ਉੱਤੇ ਲੈ ਕੇ ਜਾਵਾਂਗੇ ਤਾਂ ਇਹ ਕਾਮਯਾਬ ਹੋਊਗਾ ਹੀ ਹੋਊਗਾ, ਠੀਕ ਹੈ। ਸਿਰਫ ਇਹ ਗੱਲਾਂ ਨਾਲ ਨਹੀਂ ਹੁੰਦਾ, ਇਹਦੇ ਉੱਤੇ ਮਿਹਨਤ ਕਰਨੀ ਪੈਂਦੀ ਹੈ, ਸਬਰ ਰੱਖਣਾ ਪੈਂਦਾ, ਸਿੱਖਣਾ ਪੈਂਦਾ। ਇਸ ਕਰਕੇ ਬਾਈ ਸਿੱਖ ਕੇ ਕਰੋ, ਇਹਨੂੰ business ਦਾ ਰੂਪ ਦਿਓ, ਠੀਕ ਹੈ। ਜਦੋਂ ਕੀ ਹੈ ਤੁਸੀਂ ਇੱਕ ਇੱਕ ਰੁਪਈਆ ਲਿਖੋਗੇ ਕਿ ਫੀਡ ਦੇ ਉੱਤੇ ਕਿੰਨਾ ਖਰਚਾ ਆਇਆ, ਮੰਨ ਲਓ ਕਿੰਨੇ ਦੀ ਮੰਨ ਲਓ ਵੈਕਸੀਨ ਲੱਗੀ, ਕਿੰਨੇ ਦੀ ਟਰਾਂਸਪੋਰਟ ਪੈ ਗਈ, ਕਿੰਨੇ ਦਾ ਹਰਾ ਚਾਰਾ ਆਇਆ, ਸਾਰਾ ਬਾਈ ਲਿਖ ਕੇ ਰੱਖੋ, ਇੱਕ ਇੱਕ ਭੇਡ ਦਾ ਲਿਖ ਕੇ ਰੱਖੋ। ਜਦੋਂ ਆਪਾਂ ਸਾਲ ਦੇ ਉੱਤੇ ਜਾਂ ਡੇਢ ਸਾਲ ਦੇ ਉੱਤੇ ਜਦੋਂ ਸੂਆ ਲੈ ਲਿਆ ਭੇਡ ਤੋਂ, ਜਦੋਂ ਬੱਚੇ ਵੇਚੇ, ਤਾਂ ਉੱਥੇ ਆਪਾਂ ਨੂੰ ਪਤਾ ਲੱਗੂਗਾ ਕਿ ਆਪਾਂ ਨੂੰ ਕਿੰਨਾ ਪ੍ਰੋਫਿਟ ਆ ਰਿਹਾ, ਕਿੰਨਾ ਲੋਸ ਆ ਰਿਹਾ, ਠੀਕ ਹੈ। ਸਾਰਾ ਜੋੜ ਕੇ ਚੱਲੋਗੇ ਤਾਂ ਬਾਈ ਇਹ ਬਹੁਤ ਵਧੀਆ ਕਿੱਤਾ ਹੈ, ਪ੍ਰੋਫਿਟੇਬਲ ਕਿੱਤਾ ਹੈ, ਸਹੀ ਇੱਕ ਕਿੱਤਾ ਹੈ। ਜੇਕਰ ਸਾਡੀ ਜਾਣਕਾਰੀ ਬਾਈ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ ਅਤੇ ਲਾਈਕ ਕਰੋ।